ਸਤਿ ਸ਼੍ਰੀ ਅਕਾਲ, dainiksavera ਟੀਵੀ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਫਰੀਦਕੋਟ ਦੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦਿਆਂ ਦੋ ਧਿਰਾਂ ਦੇ ਵਿੱਚ ਲੜਾਈ ਹੋਈ ਸੀ, ਜਿਸ ਕਾਰਨ ਇੱਕ ਨੌਜਵਾਨ ਨੂੰ ਘੇਰ ਕੇ ਬੁਰੀ ਤਰ੍ਹਾਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ। ਦਰਅਸਲ ਮਾਮਲਾ ਫਰੀਦਕੋਟ ਦਾ ਹੈ, ਜਿੱਥੇ ਕਿ ਬਾਜੀਗਰ ਬਸਤੀ ਦਾ ਰਹਿਣ ਵਾਲਾ ਸੁਖਬੀਰ ਸਿੰਘ ਆਪਣੇ ਭਰਾ ਦੇ ਨਾਲ ਆਪਣੀ ਮੋਟਰਸਾਈਕਲ ਦੀ ਸਰਵਿਸ ਕਰਵਾ ਰਿਹਾ ਸੀ, ਜਦ ਬਾਰਾਂ ਤੋਂ ਤੇਰਾਂ ਦੇ ਕਰੀਬ ਨੌਜਵਾਨਾਂ ਨੇ ਉਸ ਨੂੰ ਘੇਰ ਲਿਆ ਅਤੇ ਉਸ ਨੂੰ ਚੁੱਕ ਕੇ ਇੱਕ ਖਾਲੀ ਗਰਾਊਂਡ 'ਚ ਲੈ ਗਏ, ਜਿੱਥੇ ਕਿ ਉਸ ਦੇ ਨਾਲ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਜ਼ਖਮੀ ਹਾਲਾਤ 'ਚ ਬੇਹੋਸ਼ ਕਰ ਉਸ ਨੂੰ ਉੱਥੇ ਸੁੱਟ ਕੇ ਉਹ ਸਾਰੇ ਜਾਣੇ ਫਰਾਰ ਹੋ ਗਏ, ਜਿਸ ਤੋਂ ਬਾਅਦ ਬੇਹੋਸ਼ੀ ਦੀ ਹਾਲਤ 'ਚ ਫਰੀਦਕੋਟ ਦੇ ਮੈਡੀਕਲ ਹਸਪਤਾਲ 'ਚ ਉਸ ਨੂੰ ਦਾਖਲ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਬਾਰੇ ਜਦ ਉਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਨੇ ਦੱਸਿਆ ਕਿ ਪਹਿਲਾਂ ਵੀ ਉਸ ਨੂੰ ਐਸੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਅਤੇ ਅੱਜ ਮੁੜ ਉਸ ਦੇ ਨਾਲ ਲੋਹੇ ਦੀਆਂ ਰਾਡਾਂ ਅਤੇ ਡੰਡਿਆਂ ਨਾਲ ਹਮਲਾ ਕਰ ਉਸ ਨੂੰ ਕੁੱਟ-ਕੁੱਟ ਬੇਹੋਸ਼ ਕਰ ਸੁੱਟ ਕੇ ਫਰਾਰ ਹੋ ਗਏ। ਉਸ ਨੇ ਇਲਜ਼ਾਮ ਲਗਾਏ ਕਿ ਜਦੋਂ ਉਸ ਨਾਲ ਕੁੱਟਮਾਰ ਕਰ ਰਹੇ ਸੀ ਤਾਂ ਉਸ ਵੇਲੇ ਆਰੋਪੀ ਕਿਸੇ ਪੁਲਿਸ ਮੁਲਾਜ਼ਮ ਨਾਲ ਵੀ ਗੱਲ ਕਰ ਰਹੇ ਸੀ, ਜਿਸ ਤੋਂ ਸਾਫ਼ ਹੈ ਕਿ ਇਹਨਾਂ ਕੋਲ ਕੋਈ ਪੁਲਿਸ ਮੁਲਾਜ਼ਮ ਵੀ ਰਲਿਆ ਹੋਇਆ ਹੈ। ਇੱਧਰ ਡੀਐਸਪੀ ਸ਼ਮਸ਼ੇਰ ਸਿੰਘ ਦੇ ਨਾਲ ਜਦ ਇਸ ਬਾਰੇ ਮਾਮਲੇ ਦੀ ਜਾਣਕਾਰੀ ਲਿੱਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ 'ਚ ਤੇਰਾਂ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ ਜਿਨ੍ਹਾਂ ਦੇ ਗ੍ਰਿਫਤਾਰੀ ਲਈ ਛਾਪੇਮਾਰੀ ਵੀ ਹੁਣ ਕੀਤੀ ਜਾ ਰਹੀ ਹੈ। ਤੁਹਾਨੂੰ ਸੁਣਾਵਾਂਗੇ ਸੁਖਬੀਰ ਦੇ ਵੀ ਬਿਆਨ ਜੋ ਕਿ ਸਾਡੇ ਸਾਹਮਣੇ ਆਏ ਹਨ ਅਤੇ ਪੁਲਿਸ ਅਧਿਕਾਰੀ ਦੇ ਵੀ ਬਿਆਨ ਜੋ ਕਿ ਸਾਡੇ ਸਾਹਮਣੇ ਆਏ ਹਨ ਅਤੇ ਦੱਸਾਂਗੇ ਇਸ ਪੂਰੇ ਮਾਮਲੇ ਦੀ ਜੋ ਵ- ਵੇਰਵਾ ਹੈ ਉਹ ਵੀ ਤੁਹਾਨੂੰ ਦੱਸਾਂਗੇ, ਲੇਕਿਨ ਉਸ ਤੋਂ ਪਹਿਲਾਂ ਸੁਣੋ ਬਿਆਨ।
ਹਾਂਜੀ, ਮੈਂ ਮੋਟਰਸਾਈਕਲ ਦਾ ਕੰਮ ਕਰਾ ਲਿਆ ਜੀ ਨਹਿਰੂ ਸ਼ਾਪਿੰਗ ਸੈਂਟਰ 'ਚ। ਉੱਥੇ ਕਿਸੇ ਬੰਦੇ ਨੇ ਫੋਨ ਲਾਤਾ ਇਹਨਾਂ ਨੂੰ ਅਤੇ ਵਾਹਵਾ ਜਣੇ ਆ ਗਏ ਅਤੇ ਉੱਥੋਂ ਮੈਨੂੰ ਚੱਕ ਕੇ ਲੈ ਗਏ, ਜਹਾਜ਼ ਗਰਾਊਂਡ ਲੈ ਗਏ ਉੱਥੋਂ ਮੈਨੂੰ ਚੱਕ ਕੇ। ਹਾਂਜੀ।
ਉਹ ਤੋਂ ਬਾਅਦ
ਉੱਦੂ ਬਾਅਦ ਉੱਥੇ ਲਿਆ ਕੇ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਅਤੇ ਉੱਦੂ ਬਾਅਦ ਮੈਨੂੰ ਪਤਾ ਨਹੀਂ, ਮੈਂ ਬੇਹੋਸ਼ ਹੋ ਗਿਆ।
ਹੂੰ ਨਹੀਂ, ਤੁਹਾਨੂੰ ਚੱਕ ਕੇ ਕਿੱਥੋਂ ਲੈ ਕੇ ਗਏ ਸੀ?
ਮੈਨੂੰ ਨਹਿਰੂ ਸ਼ਾਪਿੰਗ ਸੈਂਟਰ 'ਚੋਂ।
ਓਕੇ। ਕੀ ਕੋਈ ਪੁਰਾਣੀ ਰੰਜਿਸ਼ ਹੈ ਕੋਈ ਜਾਂ ਕੀ ਗੱਲਬਾਤ ਹੈ ਤੁਹਾਡੀ?
ਹਾਂਜੀ, ਇਹਨਾਂ ਦੀ ਪੁਰਾਣੀ ਚੱਲਦੀ ਹੁੰਦੀ ਹੈ, ਕਦੇ ਮੇਰੇ ਭਰਾ ਦੇ ਮਾਰਦੇ ਆ, ਕਦੇ ਮੇਰੇ ਮਾਰ ਦਿੰਦੇ ਆ।
ਹੂੰ
ਦੋ ਤਿੰਨ ਚਾਂਸ ਜੀ ਹੋ ਗਏ ਆ।
ਹੂੰ ਕਿਹੜੇ ਵਿਅਕਤੀ, ਕੋਈ ਇਹਨਾਂ ਦੀ ਪਹਿਚਾਣ ਹੈਗੀ ਤੁਹਾਨੂੰ?
ਹਾਂਜੀ, ਬੱਗਾ, ਇੰਦਰ, ਕਾਲੂ ਜੀ, ਡੋਗਾ ਜੀ, ਬਾਕੀ ਅਣਪਛਾਤੇ ਆ ਜੀ।
ਨਹੀਂ, ਇਹ ਜਦੋਂ ਤੁਹਾਨੂੰ ਚੱਕ ਕੇ ਲਗਾਏ ਤਾਂ ਤੁਹਾਡੇ ਨਾਲ ਕੁੱਟਮਾਰ ਕਿਸ ਤਰ੍ਹਾਂ ਕੀਤੀ ਗਈ ਮਤਲਬ?
ਇਹਨਾਂ ਨੇ ਜੇਲ੍ਹ 'ਚ ਫੋਨ ਲਾਇਆ ਜੀ ਮੁੰਡਿਆਂ ਨੂੰ, ਬੋਲੇ ਅਤੇ ਬੂੰਦੀ ਨੂੰ, ਅਤੇ ਉਹਨੂੰ ਕਹਿੰਦੇ ਅਸੀਂ ਚੱਕ ਲਿਆ ਇਹਨੂੰ, ਅਤੇ ਬਾਕੀ ਮੈਨੂੰ ਸੁਰਤ ਹੀ ਨਹੀਂ, ਉਹਨੂੰ ਕਹੀ ਜਾਂਦੇ ਆਵੇ ਅਸੀਂ ਕੁੱਟੀ ਜਾਂਦੇ ਇਹਨੂੰ, ਉਹਨਾਂ ਦੇ ਸਾਹਮਣੇ ਕੁੱਟਿਆ ਮੈਨੂੰ।
ਚੱਕ ਕੇ ਲੈ ਕੇ ਦੇਖਿਆ ਤੁਹਾਨੂੰ ਰੋਕਿਆ ਕਿਸੇ ਨੇ?
ਹਾਂਜੀ।
ਤੂੰ ਚੱਕ ਕੇ ਲੈ ਕੇ ਦੇਖਿਆ ਤੁਹਾਨੂੰ ਉੱਥੇ ਚੱਕ ਕੇ ਜਾਂਦੇ ਨੂੰ?
ਮੈਨੂੰ ਚੱਕ ਕੇ ਲੈ ਜਾਂਦੇ ਨੂੰ ਜੀ ਉਹਨਾਂ ਨੇ ਆਪਣੇ ਸਰਦਾਰ ਜਿਹੜੇ ਜੀ ਆਪਣੇ ਇੰਟੈਲੀਜੈਂਸੀ ਵਾਲੇ ਆ, ਮੈਂ ਉਹਨਾਂ ਨੂੰ ਆਵਾਜ਼ ਵੀ ਮਾਰੀ, ਮੈਨੂੰ ਚੱਕ ਕੇ ਲਈ ਜਾਂਦੇ ਆ। ਉੱਤੋਂ ਬੱਗਾ ਉਹਨਾਂ ਨੂੰ ਕਹਿੰਦਾ ਮੈਂ ਲੈ ਕੇ ਚੱਲਿਆ ਇਹਨੂੰ ਚੱਕ ਕੇ, ਅਤੇ ਫਿਰ ਉਹ ਚਲੇ ਗਏ। ਅਤੇ
ਕਿਹੜੇ ਕਿਹੜੇ ਹਥਿਆਰਾਂ ਨਾਲ ਤੁਹਾਨੂੰ ਜਿਹੜਾ ਮਾਰਿਆ ਕੁੱਟਿਆ?
ਰਾੜਾਂ ਰੂੜਾਂ ਦੇ ਦਸਤੇ ਸੀ, ਬੈਲਟਾਂ ਬੁਲਟਾਂ ਮਾਰੀਆਂ।
ਨਹੀਂ, ਫਿਰ ਇਹ ਉਹ ਤੋਂ ਬਾਅਦ ਤੁਹਾਨੂੰ ਉੱਥੇ ਸੁੱਟ ਕੇ ਚਲੇ ਗਏ ਜਹਾਜ਼ ਗਰਾਊਂਡ 'ਤੇ?
ਪਤਾ ਨਹੀਂ, ਉਹ ਤੋਂ ਬਾਅਦ ਮੈਨੂੰ ਸੁਰਤ ਨਹੀਂ ਜੀ, ਮੈਂ ਬੇਹੋਸ਼ ਹੋ ਗਿਆ ਜੀ।
ਤੁਹਾਨੂੰ ਫਿਰ ਇੱਥੇ ਹਸਪੀਟਲ ਕੌਣ ਲੈ ਕੇ ਆਇਆ?
ਮੈਨੂੰ ਉਹੀ ਤਾਂ ਮੈਨੂੰ ਪਤਾ ਨਹੀਂ ਕੌਣ ਲੈ ਗਿਆ।
ਆਕਾਸ਼ ਕਾਸ਼ ਆ ਮੁਲਾਜ਼ਮ ਜੀ, ਉਹਨੂੰ ਫੋਨ ਲਾ ਕੇ ਜਾਂਦੇ ਜੀ, ਇਹਨੂੰ ਚੱਕ ਲਿਆਂਦਾ ਤੇ ਉਹ ਕਹਿੰਦਾ ਲੱਤਾਂ ਤੋੜ ਦੋ, ਕੋਈ ਨਹੀਂ।
ਹੂੰ
ਤੇ ਇਹਨਾਂ ਨੇ ਉਹਨੂੰ ਕਿਹਾ ਸਾਡੇ ਤੇ ਪਰਚਾ ਨਹੀਂ ਹੋਣਾ ਚਾਹੀਦਾ, ਉਹ ਕਹਿੰਦਾ ਪਰਚਾ ਨਹੀਂ ਹੁੰਦਾ, ਲੱਤਾਂ ਤੋੜ ਦੋ।
ਤੁਸੀਂ ਜਾਣਦੇ ਹੋ ਆਕਾਸ਼ ਕਿੱਥੇ ਪੁਆਇੰਟ ਹੈ ਜਾਂ ਕਿਵੇਂ?
ਮੈਨੂੰ ਲੱਗਦਾ ਜੀ ਨਾਰਕੋਟੈਕਸ ਦੀ ਡਿਊਟੀ ਹੈ ਜੀ ਉਹਨਾਂ ਦੀ।
ਓਕੇ। ਉਹ ਉਹਨੂੰ ਫੋਨ ਕਰਕੇ ਨੇ ਕਿ?
ਹਾਂਜੀ। ਹਾਂਜੀ, ਫੋਨ ਲਾਈ ਬੈਠੇ ਮੇਰੇ ਸਾਹਮਣੇ, ਸਪੀਕਰ 'ਤੇ ਫੋਨ ਸੀਗਾ, ਬੱਗੇ ਨੇ ਫੋਨ ਲਾਇਆ ਜੀ ਉਹਨਾਂ ਨੂੰ, ਭਾਵੇਂ ਕਾਲ ਡਿਟੇਲ ਕਢਾ ਲਓ ਇਹਨਾਂ ਦੀ, ਗੱਲ ਹੋਈ ਹੈ ਇਹਨਾਂ ਦੀ ਆਪਸ ਵਿੱਚ।
ਅੱਛਾ। ਹੂੰ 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 ਓਕੇ। ਤੁਸੀਂ ਕਹਿੰਦੇ ਵੀ ਚਾਹੁੰਦੇ ਵੀ ਮ- ਮੁਲਾਜ਼ਮ ਦਾ ਪੂਰਾ ਰੋਲ ਹੈਗਾ ਵਿੱਚ ਇਹਦੇ ਵਿੱਚ ਤਾਂ ਉਹ- ਉਹਦੇ ਨਾਲ ਵੀ ਕੋਈ ਤੁਹਾਡੀ ਕੋਈ?
ਹਾਂਜੀ ਹਾਂਜੀ। ਸਾਥ ਦਿੰਦੇ ਜੀ ਇਹਨਾਂ ਦਾ ਪੂਰਾ ਜੀ।
ਓਕੇ, ਠੀਕ।
ਇਹ ਜੀ ਥਾਣਾ ਸਿਟੀ ਵਨ ਫਰੀਦਕੋਟ ਦਾ ਮੈਟਰ ਹੈਗਾ ਜੀ। ਇੱਥੇ ਦੋ ਬ੍ਰਦਰ ਸੀਗੇ, ਅਹ ਸੁਖਜੀਤ ਸਿੰਘ ਤੇ ਸੁਖਵੀਰ ਸਿੰਘ। ਇਹ ਜਿਹੜੇ ਹੈਗੇ ਆ ਅਹ ਆਪਣੇ ਸਰ ਮੋਟਰਸਾਈਕਲ ਸਰਵਿਸ ਕਰਾਉਣ ਆਏ ਸੀ ਨਹਿਰੂ ਸ਼ਾਪਿੰਗ ਸੈਂਟਰ ਦੇ ਨਜ਼ਦੀਕ ਜੀ। ਤਾਂ ਉੱਥੋਂ ਜਿਹੜੇ ਆ ਕੁਝ ਵਿਅਕਤੀ ਆਏ, ਜਿਨ੍ਹਾਂ ਦਾ ਨਾਮ ਹੈਗਾ ਬੱਗਾ ਸਿੰਘ ਉਰਫ ਘੁੱਗਾ, ਵਰਿੰਦਰ ਸਿੰਘ ਉਰਫ ਬਿੱਟੂ, ਤੇ ਇਹਨਾਂ ਦੇ ਨਾਲ ਹੋਰ ਵੀ ਕਈ ਜਣੇ ਸੀਗੇ, ਕਾਲੂ, ਸਤਨਾਮ, ਲੰਡਾ, ਪ੍ਰਗਟ ਉਰਫ ਲਵਲੀ, ਤੇ ਇਹਨਾਂ ਦੇ ਨਾਲ ਕਾਫੀ ਜਣੇ ਸੀਗੇ ਜਿਨ੍ਹਾਂ ਨੇ ਇਹਨੂੰ ਅਹ ਚੱਕ ਕੇ ਲੈ ਗਏ। ਚੱਕ ਕੇ ਲਿਜਾ ਕੇ ਜਹਾਜ਼ ਗਰਾਊਂਡ ਇੱਥੇ ਜੀ, ਉੱਥੇ ਲਿਜਾ ਕੇ ਇਹਦੀ ਜਿਹੜੀ ਮਾਰਕੁੱਟ ਕੀਤੀ, ਤੇ ਇਹ 'ਚ ਪੇਰੈਂਟਸ ਨੂੰ ਵੀ ਜਦ ਪਤਾ ਪਤਾ ਲੱਗ ਗਿਆ ਤਾਂ ਉਹਨਾਂ ਨੇ ਪੈਰਵੀ ਕਰਕੇ ਪੁਲਿਸ ਪਾਰਟੀ ਨੂੰ ਗਈਆਂ। ਫਿਰ ਇਹਨੂੰ ਜਿਹੜੇ ਹੈਗਾ ਇਹਦੇ ਕਾਫੀ ਸੱਟਾਂ ਲੱਗੀਆਂ, ਫਿਰ ਇਹਨੂੰ ਮੈਡੀਕਲ ਕਾਲਜ ਦੇ ਵਿੱਚ ਦਾਖਲ ਕਰਾਇਆ ਤੇ ਇਹਨਾਂ ਦਾ ਜਿਹੜੇ ਪਰ ਬਿਆਨ, ਇਹਦੀ ਮਦਰ ਦੇ ਬਿਆਨ ਤੇ ਜਿਹੜਾ ਉਹ ਕੇਸ ਰਜਿਸਟਰ ਕਰਕੇ ਜਿਹੜੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਸਰ, ਕੋਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਜਾਂ ਕੋਈ?
ਇਹ ਜੀ ਪਾਰਟੀ ਦਾ ਆਲਰੇਡੀ ਪਹਿਲਾਂ ਵੀ ਇਹਨਾਂ ਤੇ ਕਾਫੀ ਪਰਚੇ ਹੈਗੇ ਆ ਤੇ ਇਹਨਾਂ ਦੀ ਆਪਸ ਰੰਜਿਸ਼ ਹੈਗੀ।
ਕੁੱਲ ਕਿੰਨੇ ਲੋਕਾਂ ਦੇ ਖਿਲਾਫ ਹੁਣ ਜਿਹੜਾ ਮਾਮਲਾ?
ਇਹ ਜੀ ਕਾਫੀ ਬਾਰਾਂ ਤੇਰਾਂ ਜਣਿਆਂ ਦੇ ਪਰਚਾ ਹੋ ਗਿਆ ਜੀ, ਤਿੰਨ ਚਾਰ ਅਣਪਛਾਤੇ ਬੰਦੇ ਵੀ ਹੈਗੇ।
ਫਰਦਰ ਹੁਣ ਕੀ ਕਾਰਵਾਈ ਕੋਈ ਗ੍ਰਿਫਤਾਰੀ ਹੋਈ?
ਫਰਦਰ ਇਹ ਕਾਰਵਾਈ ਕਰਕੇ ਜੀ ਜਰਾ ਸਖਤ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ, ਪੂਰਾ ਸਖਤੀ ਨਾਲ ਜਿਹੜਾ ਇਹਨਾਂ ਨੂੰ ਨਜਿੱਠਿਆ ਜਾਊਗਾ ਔਰ ਜਲਦੀ ਅਰੈਸਟਾਂ ਕਰ ਕੀਤੀਆਂ ਜਾਣਗੀਆਂ।
ਗ੍ਰਿਫਤਾਰੀ ਹੋਈ ਹੁਣ ਤੱਕ?
ਅਜੇ ਤੱਕ ਨਹੀਂ ਹੋਈ ਜੀ, ਪਰ ਜਲਦੀ।